ਅੱਜ ਸਵੇਰੇ ਕਸਬਾ ਹਰੀਕੇ ਵਿਖੇ ਇੱਕ ਆੜ੍ਹਤੀਏ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਜਦੋਂ ਹਮਲਾਵਰ ਆਪਣੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਏ, ਇਸ ਦੌਰਾਨ ਥਾਣਾ ਹਰੀਕੇ ਦੀ ਪੁਲਿਸ ਵੱਲੋਂ ਇਸ ਦਾ ਅਲਰਟ ਜਾਰੀ ਕਰਦੇ ਹੋਏ ਮੁਲਜ਼ਮਾਂ ਦਾ ਪਿੱਛਾ ਕੀਤਾ ਗਿਆ। ਇਸ ਦੌਰਾਨ ਜਦੋਂ ਪੁਲਿਸ ਨੇ ਪਿੱਛਾ ਕੀਤਾ ਤਾਂ ਉਸ ਦੌਰਾਨ ਉਹਨਾਂ ਦਾ ਜਿਹੜਾ ਕਿ ਹਮਲਾਵਰਾਂ ਦਾ ਪਿੱਛਾ ਕਰਦੇ ਹੋਏ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਸ ਦੌਰਾਨ ਜਿਹੜੇ ਥਾਣਾ ਹਰੀਕੇ ਦੇ ਮੁਖੀ ਆ ਇੰਸਪੈਕਟਰ ਰਣਜੀਤ ਸਿੰਘ ਆ, ਉਹਨਾਂ ਨਾਲ ਗੱਲ ਕਰਾਂਗੇ। ਸਰ, ਇਹ ਕਿਸ ਤਰ੍ਹਾਂ ਇਹ ਸਾਰੀ ਵਾਰਦਾਤ ਨੂੰ ਜਿਹੜਾ ਤੁਸੀਂ ਟਰੈਪ ਲਾਇਆ ਸੀ, ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ ਜੀ ਇਹ?
ਇਹਦੇ ਵਿੱਚ ਜੀ ਜਦੋਂ ਮੈਂ ਥਾਣੇ ਵਿੱਚ ਹਾਜ਼ਰ ਸੀ ਤੇ ਮੈਨੂੰ ਕਿਸੇ ਅਣਜਾਣ ਦੱਸਿਆ ਸੀ ਵਿਅਕਤੀ ਨੇ ਵੀ ਇੱਦਾਂ ਕੋਈ ਤੁਹਾਡੇ ਹਰੀਕੇ ਦੇ ਵਿੱਚ ਫਾਇਰ ਹੋ ਗਿਆ, ਤੇ ਮੈਂ ਉੱਥੇ ਪੁਲਿਸ ਪਾਰਟੀ ਦੇ ਨਾਲ ਗਿਆ ਸੀ ਤੇ ਉੱਥੇ ਜਾ ਕੇ ਆਪਣਾ ਇੱਕ ਜਿਹੜਾ ਮੁਲਾਜ਼ਮ ਤੋਂ ਛੱਡ ਕੇ ਉੱਥੇ ਉਹਨਾਂ ਨੇ ਦੋ ਬਾਈਕ ਤੇ ਮੁੰਡੇ ਭੱਜੇ ਸੀ। ਉਹ ਇਹ ਜੋਣੇ ਕੇ ਮੋੜ ਤੇ ਆ ਕੇ ਉਹਨਾਂ ਦੀ ਬਾਈਕ ਤੋਂ ਸੁੱਟ ਕੇ ਤੇ ਉਹ ਗੱਡੀ ਸਵਿਫਟ ਤੇ ਉਹਨੇ ਵੇਟ ਕਰ ਰਹੀ ਸੀ। ਸਵਿਫਟ ਵਿੱਚ ਸਵਾਰ ਹੋ ਕੇ ਉਹ ਬੰਦੇ ਜਿਹੜੇ ਉਹ ਪਿੰਡਾਂ ਥਾਣੀ ਭੱਜ ਗਏ ਸੀ ਤੇ ਭੱਜਦੇ ਉਹ ਫਿਰ ਅਲੀਪੁਰ ਪਹੁੰਚ ਗਏ। ਅਲੀਪੁਰ ਜਾ ਕੇ ਉਹਨਾਂ ਦੇ ਕੱਚੇ ਪਏ ਦੇ ਵਿੱਚ, ਪਿੰਡ ਦੇ ਵਿੱਚੋਂ ਕੱਚਾ ਪੈ ਜਾਂਦਾ ਮੋਟਰ ਨੂੰ, ਉਹਦੇ ਰਸਤੇ ਵਿੱਚ ਭੱਜਦੇ ਭੱਜਦੇ ਅੱਗੇ ਰਸਤਾ ਬੰਦ ਹੋ ਗਿਆ ਸੀ ਤੇ ਉਹਨਾਂ ਖੇਤਾਂ ਵਿੱਚ ਤਿੰਨ ਜਾਣੇ ਭੱਜਦੇ ਰਹੇ। ਮੈਂ ਉਹਨਾਂ ਨੂੰ ਕਾਫੀ ਵਾਰਨ ਕੀਤਾ ਵੀ ਰੁਕ ਜਾਓ ਪਲੀਜ਼, ਵੀ ਆਪਣਾ ਰੈਸਟ ਹੋ ਜਾਓ, ਵੀ ਸਰੈਂਡਰ ਕਰ ਦਿਓ, ਬਟ ਉਹਨਾਂ ਨੇ ਜਵਾਬੀ ਮੇਰੇ ਫਾਇਰਿੰਗ ਸ਼ੁਰੂ ਕਰਦੇ ਰਹੇ ਤਿੰਨੋਂ ਜਾਣੇ, ਔਰ ਉਹਨਾਂ ਵਿੱਚੋਂ ਦੋ ਮੇਰੇ ਕੋਲ ਕਾਬੂ ਹੋ ਗਏ, ਜਿਹਦੇ ਇੱਕ ਦੇ ਵਿੱਚ ਲੱਤ ਤੇ ਗੋਲੀ ਲੱਗ ਗਈ ਸੀ, ਇੱਕ ਦੇ ਭਾਈ ਦੇ ਫ੍ਰੈਕਚਰ ਹੋ ਗਿਆ ਸੀ, ਔਰ ਇੱਕ ਜਿਹੜਾ ਬੰਦਾ ਉਹ ਉੱਥੋਂ ਨਿਕਲ ਗਿਆ, ਫਰਾਰ ਹੋ ਗਿਆ ਸੀ ਜੀ।
ਸਰ, ਇਸ ਦੌਰਾਨ ਪੁਲਿਸ ਉੱਪਰ ਕਿੰਨੇ ਫਾਇਰ ਰਾਉਂਡ ਕੀਤੀ ਗਏ?
ਉਹ ਫਾਇਰ ਮੇਰੇ ਕੋਲ ਐਕਚੁਅਲੀ ਤਿੰਨ ਬੰਦੇ ਸੀ, ਉਹ ਫਾਇਰ ਕਰਦੇ ਰਹੇ ਜਵਾਬੀ। ਉਹਨਾਂ ਤਿੰਨਾਂ ਕੋਲ ਪਿਸਟਲ ਸੀ, ਦੋ ਪਿਸਟਲ ਰਿਕਵਰ ਹੋ ਗਏ, ਇੱਕ ਪਿਸਟਲ ਜਿਹੜਾ ਵਾ ਉਹ ਜਿਹੜਾ ਮੇਰਾ ਇੱਕ ਭੱਜ ਗਿਆ, ਉਹਦੇ ਕੋਲ ਸੀ ਜੀ।
ਸਰ, ਇਹ ਕੇਸ ਲੈਵਲ ਤੇ ਕਿੱਥੇ ਕਰਕੇ ਇਸ ਵਾਰਦਾਤ ਜਿਹੜੀ ਹੋਈ, ਕਿਹੜਾ ਏਰੀਆ ਕਿੱਥੇ ਸੀ ਜਦੋਂ ਇਹ?
ਇਹ ਹਰੀਕੇ ਏਰੀਆ ਦੇ ਵਿੱਚ ਹੀ ਅਲੀਪੁਰ ਪਿੰਡ ਹੈ ਜੀ।
ਹੁਣ ਇਹਨਾਂ ਨੂੰ ਇਲਾਜ ਲਈ ਕਿੱਥੇ ਲਿਆਂਦਾ ਗਿਆ ਹੈ?
ਸਿਵਲ ਹਸਪੀਟਲ ਆਪਣੇ ਇੱਥੇ।
ਇਹ ਸਨ ਇੰਸਪੈਕਟਰ ਰਣਜੀਤ ਸਿੰਘ ਥਾਣਾ ਹਰੀਕੇ ਦੇ, ਜਿਨ੍ਹਾਂ ਨੇ ਇਸ ਸਾਰੀ ਜਿਹੜੇ ਮੁਲਜ਼ਮ ਜਿਹੜੇ ਸੀ ਉਹਨਾਂ ਨੂੰ ਪਿੱਛਾ ਕਰਦੇ ਹੋਏ ਬੜੀ ਬਹਾਦਰੀ ਨਾਲ ਆਪਣੀ ਟੀਮ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜਾ ਮੁਲਜ਼ਮ ਹੈ ਉਹ ਭੱਜਣ ਵਿੱਚ ਕਾਮਯਾਬ ਹੋ ਗਿਆ ਹੈ ਔਰ ਇਸ ਦੌਰਾਨ ਪੁਲਿਸ ਨੇ ਦੋ ਪਿਸਤੌਲ ਵੀ ਬਰਾਮਦ ਕੀਤੇ ਹਨ। ਹੁਣ ਪੁਲਿਸ ਨੇ ਇਸ ਸੰਬੰਧੀ ਅਗਲੇਰੀ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਜਿਹੜੇ ਦੋਨੋਂ ਜਿਹੜੇ ਮੁਲਜ਼ਮ ਹੈ ਉਹਨਾਂ ਦੇ ਪਿੱਛੇ ਉਹਨਾਂ ਦੇ ਵਾਰਦਾਤ ਦਾ ਕੀ ਕਾਰਨ ਸੀ ਔਰ ਉਹਨਾਂ ਨੂੰ ਸਿਵਲ ਹਸਪਤਾਲ ਤਰਨਤਾਰਨ ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੈ, ਜਿੱਥੇ ਕਿ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਹਨ ਔਰ ਇਸ ਦੌਰਾਨ ਪਰਚਾ ਵੀ ਦਰਜ ਕੀਤਾ ਜਾ ਰਿਹਾ ਹੈ ਔਰ ਜਿਹੜਾ ਮ੍ਰਿਤਕ ਉਸ ਦੇ ਪਰਿਵਾਰ ਹੈ, ਪੀੜਤ ਪਰਿਵਾਰ ਹੈ, ਉਸ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਔਰ ਜ਼ਾਹਿਰ ਤੌਰ ਤੇ ਇਸ ਸਾਰੀ ਗੱਲ ਵਿੱਚ ਪਿੱਛੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਸ ਜਿਹੜੀ ਹਮਲਾ ਹੋਇਆ ਸੀ ਜਿਹੜਾ, ਇਹਦੇ ਵਿੱਚ ਕੁਝ ਫਿਰੌਤੀ ਨੂੰ ਲੈ ਕੇ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਗੈਂਗਸਟਰ ਆ ਉਹਨਾਂ ਵੱਲੋਂ ਫਿਰੌਤੀ ਵੀ ਮੰਗੀ ਗਈ ਸੀ ਔਰ ਇਸ ਦੌਰਾਨ ਜਿਹੜੀ ਫਿਰੌਤੀ ਨਾ ਦੇਣ ਦੇ ਚੱਲਦਿਆਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।